ਪ੍ਰਵਾਨ ਕਰੋ, ਪ੍ਰਵਾਨ ਕਰੋ। ਮੈਂ ਸਾਰੇ
ਨਹੀਂ, ਉਹਨੇ ਦਰਜਾ ਨਹੀਂ ਦਿੱਤਾ।
ਆਪਣੇ ਸਾਥੀਆਂ ਵੱਲੋਂ
ਸਰਕਾਰੀ ਤੌਰ ਤੇ ਦਰਜਾ ਨਹੀਂ।
ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਜ਼ੀਰੋ ਆਵਰ ਦੇ ਵਿੱਚ ਮੈਂ ਇੱਕ ਰੈਜ਼ੋਲੂਸ਼ਨ ਆਪਣੀ ਸਾਰੀ ਪਾਰਟੀ ਵੱਲੋਂ ਲੈ ਕੇ ਆਂਦਾ ਸੀ ਕਿ ਜਿਹੜੀ ਅਨਪੈਰਲਲਡ ਸੈਕਰੀਫਾਈਸ ਹੈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ, ਇਸ ਮਹਾਨ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ, ਸਮੁੱਚਾ ਹਿੰਦੁਸਤਾਨੀ, ਸਾਰੇ ਹੀ ਹਿੰਦੁਸਤਾਨ ਦੇ ਵਾਸੀ, ਸਾਰਾ ਪੰਜਾਬੀ ਜਗਤ ਇਹ ਚਾਹੁੰਦਾ ਹੈ ਕਿ ਪੰਜਾਬ ਅਸੈਂਬਲੀ ਯੂਨੈਨਿਮਸ ਰੈਜ਼ੋਲੂਸ਼ਨ ਪਾਏ, ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਮੰਗ ਕਰੇ ਕਿ ਉਹਨਾਂ ਦੀ ਅਨਪੈਰਲਲਡ ਜਿਹੜੀ ਸੈਕਰੀਫਾਈਸ ਹੈ, ਉਹਦੇ ਵਾਸਤੇ ਉਹਨਾਂ ਨੂੰ ਭਾਰਤ ਰਤਨਾ ਦਾ ਅਸੀਂ ਚਾਹੁੰਦੇ ਹਾਂ ਕਿ ਸਨਮਾਨ ਉਹਨਾਂ ਨੂੰ ਦਿੱਤਾ ਜਾਏ। ਬੜਾ ਅਨਫੋਰਚੂਨੇਟ ਹੈ ਅੱਜ ਕਿ ਮੈਂ ਰੈਜ਼ੋਲੂਸ਼ਨ ਪੜ੍ਹ ਕੇ ਸੁਣਾਉਣਾ ਚਾਹੁੰਦਾ ਜਿਹੜਾ ਤਿਆਰ ਕੀਤਾ ਸੀ। This House unanimously resolves to recommend to the Government of India to confer the Bharat Ratna Award on Shaheed Azam Sardar Bhagat Singh Ji in recognition of his unparalleled and inspirational sacrifice in igniting the movement against the British colonial rule. ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਪੀਕਰ ਸਾਹਿਬ ਨੇ ਮੈਨੂੰ ਬੋਲਣ ਦਾ ਵਕਤ ਦਿੱਤਾ। ਬੋਲਣ ਦੇ ਟਾਈਮ ਹੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਇੱਕ ਮੈਂਬਰ ਖੜ੍ਹਾ ਕਰ ਦਿੱਤਾ ਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ। ਵੇਖੋ ਕਿੱਡੀ ਅਨਫੋਰਚੂਨੇਟ ਗੱਲ ਹੈ, ਰੋਜ਼ ਜ਼ੀਰੋ ਆਵਰ ਦੇ ਵਿੱਚ, ਸਵਾਲ ਜਵਾਬਾਂ ਦੇ ਵਿੱਚ, ਆਪਣੀਆਂ ਸਪੀਚਸ ਦੇ ਵਿੱਚ ਅਸੀਂ ਇੱਕ ਦੂਜੇ ਤੇ ਕੁਝ ਵੀ ਖਿਲਾਫ ਜਾਂ ਹੱਕ 'ਚ ਗੱਲ ਕਹਿ ਸਕਦੇ ਹਾਂ, ਸਾਰਿਆਂ ਨੂੰ ਪੂਰਨ ਹੱਕ ਹੈ। ਪਰ ਜਦੋਂ ਐਡਾ ਇੱਕ ਸੋਲਮ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ, ਇੱਕ ਪਵਿੱਤਰ ਰੈਜ਼ੋਲੂਸ਼ਨ ਆ ਰਿਹਾ, ਉਸ ਟਾਈਮ ਤੇ ਸਪੀਕਰ ਸਾਹਿਬ ਦਾ ਜਿਹੜਾ ਰੋਲ ਸੀ, ਮੈਂ ਸਮਝਣਾ ਬੜਾ ਬਦਕਿਸਮਤੀ ਦੇ ਨਾਲ ਇਹ ਸਿਗਨਲ ਮੈਨੂੰ ਲੱਗਦਾ ਸਿੱਧਾ ਦਿੱਲੀਓਂ ਆਇਆ ਸੀ। ਅੱਜ ਉਹਨਾਂ ਦੀ ਅੱਖਾਂ ਵਿੱਚ, ਉਹਨਾਂ ਦੇ ਬਿਹੇਵੀਅਰ ਵਿੱਚ ਫਰਕ ਸੀ। ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਿਹੜਾ ਰੈਜ਼ੋਲੂਸ਼ਨ ਹੈ, ਉਹਦੇ ਵਿੱਚ ਰੂਲਸ ਐਂਡ ਰੈਗੂਲੇਸ਼ਨਸ ਕੋਟ ਕਰਨੇ ਸ਼ੁਰੂ ਕਰ ਦਿੱਤੇ। ਬਹੁਤ ਅਨਫੋਰਚੂਨੇਟ। ਮੈਂ ਆਹ ਫੋਟੋਆਂ ਵਿਖਾਣਾ ਚਾਹੁੰਦਾ ਤੁਹਾਨੂੰ। ਜਿਸ ਵਿਅਕਤੀ ਨੇ ਕੰਮ ਕੀਤਾ, ਉਹਦਾ ਨਾਂ ਹੈ ਭਗਵੰਤ ਸਿੰਘ, ਪਾਤੜਾਂ ਤਹਿਸੀਲ ਦਾ ਰਹਿਣ ਵਾਲਾ। ਉਹਨੇ ਕੋਸ਼ਿਸ਼ ਕੀਤੀ। ਆ ਤੁਸੀਂ ਵੇਖੋ, ਕਈ ਸਾਲਾਂ ਦੀ ਆ ਸੰਧਵਾਂ ਸਾਹਿਬ ਨੇ, ਇਹਦੇ ਵਿੱਚ ਸੀਐਮ ਪੰਜਾਬ ਭਗਵੰਤ ਮਾਨ ਨੇ, ਅਗਲੀ ਫੋਟੋ ਦੇ ਵਿੱਚ ਇਹ ਡਿਪਟੀ ਸਪੀਕਰ ਸਾਹਿਬ ਨੇ, ਇਹਦੇ ਵਿੱਚ ਐਫਐਮ ਸਾਹਿਬ ਨੇ, ਅਗਲੀ ਦੇ ਵਿੱਚ ਅਮਨ ਅਰੋੜਾ ਜੀ ਨੇ ਖੜ੍ਹੇ ਜੀ। ਆ ਤੁਸੀਂ ਵੇਖੋ ਉਹਦਾ ਵਰਕ, ਉਹ ਇੱਕ ਇੱਕ ਬੰਦੇ ਕੋਲ ਪਿਛਲੇ ਸਾਲਾਂ ਦਾ ਲਾਲ ਕਿਤਾਬ ਲਈ ਫਿਰ ਰਿਹਾ। ਇਹਨਾਂ ਸਾਰਿਆਂ ਕੋਲ ਚਿੱਠੀਆਂ ਲਿਖਵਾਈਆਂ ਨੇ।
MLAs ਕੋ, MPs ਕੋ, ਆਪ ਦੇ ਚੀਫ ਮਿਨਿਸਟਰ ਕੋ, ਸਪੀਕਰ ਕੋ, ਇਹਨਾਂ ਦੇ ਫਾਈਨੈਂਸ ਮਿਨਿਸਟਰ ਕੋ, ਇਹਨਾਂ ਦੇ ਪਾਰਟੀ ਪ੍ਰਧਾਨ ਕੋ। ਤੇ ਜਦੋਂ ਅਸੀਂ ਉਹ ਗੱਲ ਕੀਤੀ ਜਿਹੜਾ ਸਾਰਾ ਹਿੰਦੁਸਤਾਨ ਤੇ ਹਰ ਪੰਜਾਬੀ ਚਾਹੁੰਦਾ, ਤੇ ਇਹਨਾਂ ਨੇ ਉਸੇ ਟਾਈਮ ਇੱਕ ਆਪਣੇ ਮੈਂਬਰ ਨੂੰ ਖੜਿਆ ਕਰਕੇ ਇੱਕ ਬਿਲਕੁਲ ਹੀ ਇਮਟੀਰੀਅਲ ਇਸ਼ੂ ਤੇ ਇੱਥੇ ਸਾਰੇ ਹਾਊਸ ਦੇ ਵਿੱਚ, ਮੈਂ ਸਮਝਦਾ, ਸ਼ਹੀਦਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਇਹਨਾਂ ਦੇ ਚਿਹਰੇ ਨੂਰਾਨੀ ਨੇ ਤੇ ਕਰਤੂਤਾਂ ਕਾਫਰਾਨੀ ਨੇ। ਚਿਹਰੇ ਤੁਸੀਂ ਵੇਖੋ ਇਹਨਾਂ ਦੇ, ਚਿਹਰਿਆਂ ਤੋਂ ਬੜੇ ਨੂਰਾਨੀ ਨੇ, ਕਰਤੂਤਾਂ ਕਾਫਰਾਨੀ ਨੇ। ਇਸ ਪਾਰਟੀ ਦੀ ਸੋਚ ਤੁਸੀਂ ਵੇਖੋ, ਪਿੱਛੇ ਫੋਟੋ ਲਾਈ ਹੈ ਡਾਕਟਰ ਭੀਮ ਰਾਓ ਸਾਹਿਬ ਅੰਬੇਦਕਰ ਸਾਹਿਬ ਦੀ, ਪਿੱਛੇ ਆਪਣੇ ਹਰ ਦਫ਼ਤਰ 'ਚ ਫੋਟੋ ਲਾਈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ, ਬਟ ਸੋਚ ਇਹ ਟੋਟਲ ਇਹਨਾਂ ਦੀ ਉਹ ਹੈ ਜਿਹੜੀ ਉਸ ਟਾਈਮ ਦਾ ਜੇਮਸ ਸਕਾਟ ਦੀ ਸੋਚ ਸੀ, ਜਿਹਨੇ ਸਾਈਮਨ ਕਮਿਸ਼ਨ ਦੇ ਵੇਲੇ ਸ਼ੇਰੇ ਪੰਜਾਬ ਲਾਲਾ ਲਾਜਪਤ ਰਾਏ ਜੀ ਤੇ ਲਾਠੀ ਚਾਰਜ ਕੀਤਾ ਤੇ ਉਹਨਾਂ ਦੀ ਸ਼ਹਾਦਤ ਹੋਈ ਸੀ। ਇਹ ਉਹ ਜਮਾਤ ਹੈ, ਇਹ ਉਹ ਜਮਾਤ ਹੈ ਜਿਹੜਾ ਚਿਹਰਾ ਕੋਈ ਹੈ, ਚਿਹਰੇ ਨੂਰਾਨੀ ਬਟ ਕਰਤੂਤ ਕਾਫਰਾਨੀ। ਅਸੀਂ ਵਾਕਆਊਟ ਕੀਤਾ and we stand by this and we strongly condemn ਜਿਹੜਾ ਰੋਲ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਐਂਡ ਵਿਸ਼ੇਸ਼ ਤੌਰ ਕਸਟੋਡੀਅਨ ਆਫ the house ਜਿਹੜੇ ਸਾਡੇ ਸਪੀਕਰ ਸਾਹਿਬ ਨੇ ਆ ਚਿੱਠੀਆਂ ਲਿਖੀਆਂ ਨੇ। ਮੈਂ ਤੁਹਾਨੂੰ ਉਹਦੇ ਚਿੱਠੀਆਂ ਵਿਖਾਨਾ ਜਿਹਦੇ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਤੱਕ ਨੂੰ ਚਿੱਠੀਆਂ ਲਿਖੀਆਂ ਨੇ ਕਿ ਆਹ ਸਾ ਕੁਲਤਾਰ ਸਿੰਘ ਦੀ ਚਿੱਠੀ ਹੈ। ਆਹ ਕੁਲਤਾਰ ਸਿੰਘ ਦੀ ਚਿੱਠੀ ਤੁਸੀਂ ਵੇਖੋ, ਪ੍ਰਾਈਮ ਮਿਨਿਸਟਰ ਨੂੰ ਲਿਖੀ ਹੈ 6/6/9, "Modi ji, I humbly request you that the freedom fighters Shaheed Azam Bhagat Singh ji, Rajguru, Sukhdev ji," ਉਹ ਸਾਰੀਆਂ ਗੱਲਾਂ ਕਰਦੇ ਹੋਏ, "to be given status of national martyr and be bestowed Bharat Ratna for the above mentioned freedom fight." ਆ ਚਿੱਠੀ ਤੇ ਇਹ ਇੱਕ ਪਾਸੇ ਚਿੱਠੀਆਂ ਲਿਖਦੇ ਨੇ, ਜਦੋਂ ਆਪੋਜੀਸ਼ਨ ਵਾਲੇ ਕੋਈ ਰੈਜ਼ੋਲੂਸ਼ਨ ਲੈ ਕੇ ਆਉਂਦੇ ਨੇ ਤੇ ਇਹ ਆਦਮੀ ਉੱਥੇ ਰੈਜ਼ੋਲੂਸ਼ਨ ਨੂੰ ਅਪੋਜ਼ ਕਰਦੇ ਨੇ, ਰੌਲਾ ਰੱਪਾ ਪਾਉਂਦੇ ਨੇ। ਇਹ ਸਮਝਦੇ ਨੇ ਕਿ ਰੈਜ਼ੋਲੂਸ਼ਨ ਕੱਲਾ ਇਹਨਾਂ ਵੱਲੋਂ ਹੀ ਆਉਣਾ ਚਾਹੀਦਾ ਸੀ, ਇਹਨਾਂ ਵੱਲੋਂ ਵੀ ਆਂਦਾ ਸੀ, ਸਪੋਰਟ ਕਰਨ ਨੂੰ ਤਿਆਰ ਸੀ। ਬਹੁਤ ਅਫਸੋਸ ਸਾਨੂੰ ਹੋਇਆ, ਬਹੁਤ ਦੁਖਦਾਈ, ਬਹੁਤ ਹੀ ਦੁਖਦਾਈ ਇਹ ਮੌਕਾ ਹੈ। ਤੋ ਇਸੇ ਗੱਲ ਕਾਰਨ ਅਸੀਂ ਹਾਊਸ ਚੋਂ ਬਾਹਰ ਉੱਠ ਕੇ ਆਏ ਆ, ਇਹਨੂੰ ਕੰਡੈਮ ਕਰਨੇ ਆ। ਸਮੁੱਚੇ ਪੰਜਾਬ ਨੂੰ ਤੇ ਹਿੰਦੁਸਤਾਨੀਆਂ ਨੂੰ ਇਹਨਾਂ ਫਰਜ਼ੀ ਇਨਕਲਾਬੀਆਂ ਦੀ ਸੋਚ ਬਾਰੇ ਚੰਗੀ ਤਰ੍ਹਾਂ ਹੁਣ ਚਾਨਣਾ ਹੋ ਜਾਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ।
ਇੰਪੋਰਟੈਂਟ ਇਸ਼ੂ ਹੈ ਸਰ।
ये मैं हिंदी चैनल्स के लिए ये बात कहना चाहता हूं। एक भगवंत सिंह नाम के घग्गा गांव है उनका पटियाला में, पातड़ां तहसील है। उन्होंने ये लाल किताब तैयार कर रखी। उन्होंने सारी पॉलिटिकल जमातों के लीडर्स के पास में से लेटर्स ले रखी हैं प्राइम मिनिस्टर के नाम पर, सारे एमपीज ने लिखा हुआ है। आपके सीएम मान साहब की चिट्ठी है, संधवां साहब की है, अमन अरोड़ा जी की है, जिसमें उन्होंने पेशकश की हुई है कि शहीद आजम भगत सिंह, राजगुरु सुखदेव जी, उनको नेशनल मार्टर्स डिक्लेयर किया जाए और भारत रत्ना से शहीद आजम भगत सिंह जी को सम्मान दिया जाए। आज सुबह जीरो आवर में स्पीकर साहब ने दास को as leader of the opposition मौका दिया कि आप अपनी बात रखें। या तो मेरा ख्याल है इनको हो सकता किसी हिसाब से, क्योंकि जब आप प्रिपेयर करते हो बात लीक भी हो जाती है, तो इन्होंने जब मैंने ये रेजोल्यूशन पर बात अपनी रखनी शुरू की तो इनके अपने लोगों ने अतराज जताना शुरू कर दिया। मैं पूछना चाहता हूं, आज सारा हिंदुस्तान, सारे हिंदुस्तानी, हमारे पंजाबी, विशेष तौर नौजवान पीढ़ी जो है हमारे देश की, वो सारे चाहते हैं कि इतने सालों से जो भारत रत्ना से नवाजा नहीं गया शहीद आजम भगत सिंह जी को, उनको नवाजना चाहिए। और ये एक फर्जी इनकलाबी जमात जो पीछे फोटो तो रखती है डॉक्टर अंबेडकर साहब की और शहीद आजम भगत सिंह जी की, सोच इनकी जैसे एक पुराना एक कहावत थी कि चेहरे नूरानी हैं मगर करतूत इनकी काफरों वाली करतूत है। चेहरे नूरानी है, बड़ी बड़ी कुर्सियों पर बैठे हैं। आज जब ये रेजोल्यूशन मैं लेकर आया, इन्होंने उस रेजोल्यूशन को अपोज किया। इसी वजह से सारी पार्टी आज वॉकआउट किया है। हमें गहरे हमारे दुख, हमारे दिल को इसके साथ एक ठेस और घाव पहुंचा है और हम इसको कंडेम करते हैं और सारे हिंदुस्तानियों को और नौजवानों को ये बताते हैं कि आप देखिए किस किस्म की जमात आज पंजाब पर राज कर रही है।
अपोज क्यों किया गया? क्योंकि ये तो यूनैनिमस होना चाहिए था, क्योंकि शहीद भगत सिंह का दर्जा बहुत ऊंचा दर्जा माना जाता है।
देखिए, ਮੈਂ ਇੱਕੋ ਗੱਲ ਹੀ ਕਹਿਣਾ, वो तो स्पीकर साहब, ये बात तो स्पीकर ही बता सकते हैं। और अनफॉर्चुनेट बात क्या है, इधर स्पीकर साहब ने रूल कोट करना शुरू कर दिया। अगर रेजोल्यूशन लाना था, 15 दिन का मुझे नोटिस देते। ओ भाई, 15 दिन के नोटिस पर तो अभी तक कभी विधानसभा ही नहीं हुई।
ਬਾਜਵਾ ਸਾਹਿਬ, ਇਹ ਸਰਕਾਰ ਤਾਂ ਆਪਣੇ ਕਮਰਿਆਂ ਦੇ ਵਿੱਚ ਭਗਤ ਸਿੰਘ ਦੀਆਂ ਫੋਟੋਆਂ ਲਾਉਂਦੀ ਹੈ ਤੇ ਹੁਣ ਇਹਨਾਂ ਦੇ ਕਰਨ ਦਾ ਕੀ ਕਾਰਨ ਹੈ?
ਤੁਸੀਂ ਗੱਲ ਨਹੀਂ ਸਮਝਦੇ, ਇਹਨਾਂ ਨੂੰ ਇਹ ਤਕਲੀਫ ਹੋਣੀ ਹੈ ਕਿ ਆਪੋਜੀਸ਼ਨ ਵੱਲੋਂ ਰੈਜ਼ੋਲੂਸ਼ਨ ਕਿਉਂ ਆ ਰਿਹਾ ਜੀ, ਕਿਉਂਕਿ ਮੇਰਾ ਖਿਆਲ ਇਹਨਾਂ ਨੂੰ ਆਪਣੀ ਗੱਲ ਦਾ ਤਾਂ ਧਿਆਨ ਨਹੀਂ ਰਿਹਾ। ਜਦੋਂ ਰੈਜ਼ੋਲੂਸ਼ਨ ਕਾਂਗਰਸ ਵੱਲੋਂ ਆਇਆ, ਇਹਨਾਂ ਨੂੰ ਤਕਲੀਫ ਪਹੁੰਚੀ ਹੈ। ਹਾਂਜੀ, ਐਂਡ ਡਾਇਰੈਕਸ਼ਨਸ ਦਿੱਲੀ ਦੀਆਂ ਨੇ।
ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ
ਸਿਰਫ ਦਿਖਾਵੇ ਲਈ ਲੱਗੀਆਂ?
ਟੋਟਲੀ ਦਿਖਾਵੇ ਵਾਲੇ। ਇਹਨਾਂ ਦੀ ਵੇਖੋ, ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਅੰਬੇਦਕਰ ਦੀ ਸੋਚ ਨਾਲ ਤੇ ਬੱਝੇ ਹੀ ਬੰਦੇ ਨਹੀਂ।
ਹਾਂਜੀ।
ਪੁਰਾਣੇ ਸਮੇਂ ਦੇ ਵਿੱਚ ਕਿਉਂ ਨਹੀਂ ਮੂਵ ਕੀਤਾ ਗਿਆ ਹੈਗਾ ਇਹ ਜਿਹੜਾ ਰੈਜ਼ੋਲੂਸ਼ਨ ਸੀ?
ਬਹੁਤ ਸਾਰੇ ਕੰਮ ਪੁਰਾਣੇ ਸਮੇਂ 'ਚ ਨਹੀਂ, ਉਹਦਾ ਮਤਲਬ ਹੁਣ ਹੋਣੇ ਨਹੀਂ ਚਾਹੀਦੇ? ਤੁਸੀਂ ਮੈਨੂੰ ਦੱਸੋ। ਹਾਂ।
ਇੱਕ ਮਿੰਟ ਜੀ। ਸ਼ਹੀਦ ਭਗਤ ਸਿੰਘ ਦਾ ਅਪਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ਼ਹੀਦ ਭਗਤ ਸਿੰਘ ਦਾ ਅਪਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ਼ਹੀਦ ਦਾ ਦਰਜਾ ਦੇਣ ਲਈ ਸਾਡਾ ਮਤਾ ਪ੍ਰਵਾਨ ਕਰੋ!
ਪ੍ਰਵਾਨ ਕਰੋ, ਪ੍ਰਵਾਨ ਕਰੋ!
ਸ਼ਹੀਦ ਦਾ ਦਰਜਾ ਦੇਣ ਲਈ ਸਾਡਾ ਮਤਾ ਪ੍ਰਵਾਨ ਕਰੋ!
ਪ੍ਰਵਾਨ ਕਰੋ, ਪ੍ਰਵਾਨ ਕਰੋ। ਮੈਂ ਸਾਰੇ
ਨਹੀਂ, ਉਹਨੇ ਦਰਜਾ ਨਹੀਂ ਦਿੱਤਾ।
ਆਪਣੇ ਸਾਥ।